ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿੰਦੇ ਹੁੰਦੇ ਸਨ ਕਿਤੇ ਅਨੰਦਪੁਰ ਸਾਹਿਬ ਜਾ ਕੇ ਵੀ ਸਤਿਗੁਰੂ ਸੱਚੇ ਪਾਤਸ਼ਾਹ, ਕਿਤੇ ਸਾਡੇ ਗਰੀਬ ਦੇ ਘਰ ਵੀ ਚਰਨ ਪਾ ਦਿਓ, ਕਿਤੇ ਸਾਡੇ ਘਰ ਵੀ ਭਾਗ ਲਾ ਦਿਓ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਹੱਸ ਕੇ ਕਹਿਣਾ, ਸਿੱਖਾ ਕੋਈ ਗੱਲ ਨਹੀਂ, ਸਮਾਂ ਆਏਗਾ, ਤੇਰੇ ਘਰ ਅਸੀਂ ਜ਼ਰੂਰ ਆਵਾਂਗੇ, ਪਰ ਸਾਨੂੰ ਪਛਾਣ ਲਈਂ। ਆਖੋ ਸਤਨਾਮ। ਇਹ ਰਮਜ ਸੀ ਮੇਰੇ ਗੁਰੂ ਪਾਤਸ਼ਾਹ ਜੀ ਦੀ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪੈਰਾਂ ਦੇ ਵਿੱਚ ਕੋਈ ਜੋੜਾ ਨਹੀਂ ਹੈ, ਪਜਾਮੀ ਲਹੂ ਦੇ ਨਾਲ ਲੱਥਪੱਥ ਹੋਈ ਵੀ ਹੈ, ਪੈਰਾਂ ਨੂੰ ਮਿੱਟੀ ਲੱਗੀ ਵੀ ਹੈ, ਦਮਾਲਾ ਜਿਹੜਾ ਢਿਹਾ ਜਾ ਹੋਇਆ ਹੈ, ਵਸਤਰ ਜਿਹੜੇ ਮਸਤਾਨੇ ਹੋਏ ਵੇ ਨੇ, ਫਟੇ ਹੋਏ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਭਾਈ ਪੂਰਨ ਮਸੰਦ ਦਾ ਘਰ ਪੁੱਛਦੇ ਨੇ ਵੀ ਅਸੀਂ ਪੂਰਨ ਮਸੰਦ ਦੇ ਘਰੇ ਜਾਣਾ ਹੈ। ਪੂਰਨ ਮਸੰਦ ਦੇ ਜਦ ਘਰੇ ਜਾਂਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਅੱਗੇ ਇਹਦਾ ਨੌਕਰ ਹੈ ਜਿਹੜਾ ਭਾਈ ਜਿਉਣਾ, ਉਹ ਦਰਵਾਜ਼ਾ ਖੋਲ੍ਹਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਪੁੱਛਦਾ, ਜੀ ਤੁਸੀਂ ਬੋਲੋ ਕੌਣ ਹੋ, ਤੁਸੀਂ ਕੌਣ ਹੋ, ਤੁਸੀਂ ਰਾਤ ਅੱਧੀ ਰਾਤ ਆਏ ਹੋ? ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਅਸੀਂ ਪੂਰਨ ਨੂੰ ਮਿਲਣ ਵਾਸਤੇ ਆਏ ਹਾਂ। ਕਹਿੰਦੇ ਪੂਰਨ ਨੂੰ ਮਿਲਣ ਵਾਸਤੇ ਆਏ ਹਾਂ? ਕਹਿੰਦੇ ਜੀ ਹਾਂ। ਕਹਿੰਦੇ ਜੀ ਪੂਰਨ ਤਾਂ ਇਹ ਇਸ ਟਾਈਮ ਆਰਾਮ ਕਰਦੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਸਾਡੇ ਕੋਲੇ ਸਮਾਂ ਥੋੜ੍ਹਾ ਹੈ, ਵੀ ਸਾਨੂੰ ਪੂਰਨ ਮਸੰਦ ਦੇ ਨਾਲ ਮਿਲਾ ਦੇ। ਕਹਿੰਦਾ ਜੀ ਮਿਲਾ ਦਿੰਦਾ, ਪਰ ਦੱਸੋ ਤੇ ਅਸੀਂ ਕੋਈ ਐਡਰੈਸ ਤਾਂ ਦੱਸੋ ਮੈਨੂੰ, ਕੋਈ ਪਤਾ ਅਤਾ ਪਤਾ ਤਾਂ ਹੋਵੇ ਤੁਹਾਡਾ ਵੀ ਕਿੱਥੋਂ ਆਏ ਹੋ, ਕੌਣ ਹੋ ਤੁਸੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਇਉਂ ਕਹਿੰਦੇ, ਇਉਂ ਕਹਿ ਦੀਂ ਜਾ ਕੇ ਪੂਰਨ ਨੂੰ ਵੀ ਤੇਰਾ ਅਨੰਦਪੁਰ ਸਾਹਿਬ ਵਾਲਾ ਬੋਲੋ ਗੁਰੂ ਆਇਆ। ਆਖੋ ਸਤਨਾਮ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਗੱਲ ਕਹੀ ਵੀ ਅਨੰਦਪੁਰ ਸਾਹਿਬ ਵਾਲਾ ਬੋਲੋ ਗੁਰੂ ਆਇਆ, ਜਿਹੜਾ ਭਾਈ ਜਿਉਣਾ ਸੀ ਉਹ ਤਾਂ ਠਾਂ ਝਾਕੇ, ਨਾਲੇ ਪੈਰਾਂ ਵੱਲ ਨਿਗਾਹ ਮਾਰਦਾ ਗੁਰੂ ਸਾਹਿਬ ਜੀ ਦੇ, ਪਜਾਮੀ ਵੱਲ ਨਿਗਾਹ ਮਾਰਦਾ ਹੈ, ਵਸਤਰਾਂ ਵੱਲ ਨਿਗਾਹ ਮਾਰਦਾ ਹੈ, ਦਮਾਲੇ ਵੱਲ ਨਿਗਾਹ ਮਾਰਦਾ ਹੈ, ਦਸਤਾਰ ਢਹੀ ਜੀ ਹੋਈ ਹੈ। ਵੀ ਮੈਂ ਸੁਣਿਆ ਵੀ ਉਹ ਤੇ ਇੰਨੀਆਂ ਫੌਜਾਂ ਰੱਖਦਾ ਹੈ, ਮੈਂ ਸੁਣਿਆ ਵੀ ਉਹ ਤੇ ਕਲੰਗੀ ਤੋੜਾ ਲਾ ਕੇ ਰੱਖਦਾ, ਉਹਦੀ ਠਾਠ ਬਾਠ ਨਾਲ ਰਹਿੰਦਾ, ਰਾਜੇ ਮਹਾਂ ਵਰਗਿਆਂ ਵਾਲੀ ਫੱਬ ਹੈ ਉਹਦੀ, ਵੀ ਇਹ ਤੇ ਕੋਈ ਫਕੀਰ ਲੱਗਦਾ ਹੈ, ਇਹਦੀ ਤਾਂ ਫਕੀਰਾਂ ਨਾਲੋਂ ਵੀ ਹਾਲਤ ਮਾੜੀ ਹੈ, ਮੈਨੂੰ ਨਹੀਂ ਲੱਗਦਾ ਵੀ ਅਨੰਦਪੁਰ ਸਾਹਿਬ ਵਾਲਾ ਗੁਰੂ ਹੋਏਗਾ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਕਿਹਾ ਜੀ ਇੱਥੇ ਬੈਠੋ ਤੁਸੀਂ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਕਿਹਾ ਜੀ ਇੱਥੇ ਬੈਠੋ।
ਭਾਈ ਜਿਉਣੇ ਦਾ ਜਿਹੜਾ ਬਿਸਤਰਾ ਹੈ, ਜਿਹੜਾ ਮੰਜਾ ਹੈ, ਗੁਰਮੁਖੋ ਉਹ ਡਾਹਿਆ ਹੋਇਆ ਪਸ਼ੂਆਂ ਵਾਲੇ ਬਾੜੇ ਦੇ ਵਿੱਚ, ਕਿਉਂਕਿ ਨੌਕਰ ਹੈ।
ਭਾਈ ਜਿਉਣੇ ਦਾ ਜਿਹੜਾ ਬਿਸਤਰਾ ਹੈ, ਜਿਹੜਾ ਮੰਜਾ ਹੈ, ਗੁਰਮੁਖੋ ਉਹ ਡਾਹਿਆ ਹੋਇਆ ਪਸ਼ੂਆਂ ਵਾਲੇ ਬਾੜੇ ਦੇ ਵਿੱਚ, ਕਿਉਂਕਿ ਨੌਕਰ ਹੈ।
ਨੌਕਰ ਦੀ ਆਪਾਂ ਹਾਲਤ ਵੇਖਦੇ ਹਾਂ, ਨੌਕਰ ਦੇ ਨਾਲ ਜੋ ਵਿਤਕਾਰਾ ਹੁੰਦਾ ਉਹ ਆਪਾਂ ਵੇਖਦੇ ਹਾਂ ਸਾਰੇ।
ਨੌਕਰ ਦੀ ਆਪਾਂ ਹਾਲਤ ਵੇਖਦੇ ਹਾਂ, ਨੌਕਰ ਦੇ ਨਾਲ ਵਿਤਕਾਰਾ ਹੁੰਦਾ ਉਹ ਆਪਾਂ ਵੇਖਦੇ ਹਾਂ ਸਾਰੇ।
ਭਾਈ ਜਿਉਣੇ ਦਾ ਮੰਜਾ ਹੈ ਜਿਹੜਾ, ਉਹ ਪਸ਼ੂਆਂ ਵਾਲੇ ਵਾੜੇ ਦੇ ਵਿੱਚ ਹੀ ਡਾਹਿਆ ਹੋਇਆ ਸਾਈਡ 'ਤੇ ਬਰਾਂਡੇ 'ਚ।
ਭਾਈ ਜਿਉਣੇ ਦਾ ਮੰਜਾ ਜਿਹੜਾ ਉਹ ਪਸ਼ੂਆਂ ਵਾਲੇ ਵਾੜੇ ਦੇ ਵਿੱਚ ਹੀ ਡਾਹਿਆ ਹੋਇਆ ਸਾਈਡ ਤੇ ਬਰਾਂਡੇ 'ਚ।
ਪਹਿਲਾਂ ਵੱਡੇ ਸਾਰੇ ਆਪਣੇ ਦਰਵਾਜ਼ੇ ਹੁੰਦੇ, ਉੱਥੇ ਪਸ਼ੂ ਬੰਨੇ ਹੁੰਦੇ, ਉੱਥੇ ਇੱਕ ਸਾਈਡ ਜੀ 'ਤੇ ਆਪਣੇ ਬਜ਼ੁਰਗ ਮੰਜਾ ਵੀ ਡਾਹ ਲੈਂਦੇ।
ਪਹਿਲਾਂ ਵੱਡੇ ਸਾਰੇ ਆਪਣੇ ਦਰਵਾਜ਼ੇ ਹੁੰਦੇ, ਉੱਥੇ ਪਸ਼ੂ ਬੰਨੇ ਹੁੰਦੇ, ਉੱਥੇ ਇੱਕ ਸਾਈਡ ਜੀ ਤੇ ਆਪਣੇ ਬਜ਼ੁਰਗ ਮੰਜਾ ਵੀ ਡਾਹ ਲੈਂਦੇ।
ਇਸ ਤਰ੍ਹਾਂ ਭਾਈ ਜਿਉਣੇ ਦਾ ਮੰਜਾ ਡਾਹਿਆ, ਉਹੀ ਰਜਾਈ ਹੈ ਫਟੀ ਜੀ,
ਇਸ ਤਰ੍ਹਾਂ ਭਾਈ ਜਿਉਣੇ ਦਾ ਮੰਜਾ ਡਾਹਿਆ, ਉਹੀ ਰਜਾਈ ਹੈ ਫਟੀ ਜੀ,
ਉਹੀ ਵਿਛਾਉਣਾ ਹੈ,
ਉਹੀ ਵਿਛਾਉਣਾ ਹੈ,
ਕੋਈ ਬਹੁਤਾ ਅੱਛਾ ਬਿਸਤਰਾ ਨਹੀਂ ਹੈ।
ਕੋਈ ਬਹੁਤਾ ਅੱਛਾ ਬਿਸਤਰਾ ਨਹੀਂ ਹੈ।
ਗੁਰੂ ਪਾਤਸ਼ਾਹ ਉਸੇ ਦੇ ਵਿਛਾਉਣੇ ਦੇ ਮੰਜੇ 'ਤੇ ਹੀ ਬਹਿ ਗਏ,
ਗੁਰੂ ਪਾਤਸ਼ਾਹ ਉਸੇ ਦੇ ਵਿਛਾਉਣੇ ਦੇ ਮੰਜੇ ਤੇ ਬਹਿ ਗਏ,
ਚਰਨ ਲਮਕਾਏ ਹੋਏ ਨੇ, ਗੁਰੂ ਪਾਤਸ਼ਾਹ ਇੱਦਾਂ ਬੈਠੇ ਨੇ।
ਚਰਨ ਲਮਕਾਏ ਹੋਏ ਨੇ, ਗੁਰੂ ਪਾਤਸ਼ਾਹ ਏਦਾਂ ਬੈਠੇ।
ਹੁਣ ਭਾਈ ਜਿਹੜਾ ਜਿਉਣਾ ਹੈ ਉਹ ਪੂਰਨ ਮਸੰਦ ਨੂੰ ਦੱਸਣ ਵਾਸਤੇ ਗਿਆ ਵੀ ਤੇਰਾ ਅਨੰਦਪੁਰ ਸਾਹਿਬ ਵਾਲਾ ਬੋਲੋ ਗੁਰੂ ਆਇਆ ਹੈ, ਤੇਰੇ ਧੰਨ ਭਾਗ ਨੇ ਭਾਈ।
ਹੁਣ ਭਾਈ ਜਿਹੜਾ ਜਿਉਣਾ ਹੈ ਉਹ ਪੂਰਨ ਮਸੰਦ ਨੂੰ ਦੱਸਣ ਵਾਸਤੇ ਗਿਆ ਵੀ ਤੇਰਾ ਅਨੰਦਪੁਰ ਸਾਹਿਬ ਵਾਲਾ ਬੋਲੋ ਗੁਰੂ ਆਇਆ ਹੈ, ਤੇਰੇ ਧੰਨ ਭਾਗ ਨੇ ਭਾਈ।
ਜਿਹੜੇ ਗੁਰੂ ਦੇ ਕਦੇ ਤੂੰ ਦਰਸ਼ਨ ਜਾ ਕੇ ਅਨੰਦਪੁਰ ਸਾਹਿਬ ਕਰਦਾ ਸੀ, ਉਹੀ ਗੁਰੂ ਅੱਜ ਤੇਰੇ ਘਰ ਚੱਲ ਕੇ ਆਇਆ, ਤੂੰ ਤੇ ਵੱਡੇ ਭਾਗਾਂ ਵਾਲਾ ਹੈ।
ਜਿਹੜੇ ਗੁਰੂ ਦੇ ਕਦੇ ਤੂੰ ਦਰਸ਼ਨ ਜਾ ਕੇ ਅਨੰਦਪੁਰ ਸਾਹਿਬ ਕਰਦਾ ਸੀ, ਉਹੀ ਗੁਰੂ ਅੱਜ ਤੇਰੇ ਘਰ ਚੱਲ ਕੇ ਆਇਆ, ਤੂੰ ਤੇ ਵੱਡੇ ਭਾਗਾਂ ਵਾਲਾ ਹੈ।
ਕਿੰਨੇ ਚਾਵਾਂ ਦੇ ਨਾਲ ਗਿਆ ਹੋਏਗਾ ਭਾਈ ਜਿਉਣਾ।
ਕਿੰਨੇ ਚਾਵਾਂ ਦੇ ਨਾਲ ਗਿਆ ਹੋਏਗਾ ਭਾਈ ਜਿਉਣਾ।
ਤੇ ਜਦੋਂ ਪੂਰਨ ਮਸੰਦ ਦਾ ਗੇਟ ਖੜਕਾਇਆ, ਖੁਲਵਾਇਆ, ਪੁੱਛਿਆ ਵੀ ਅੱਧੀ ਰਾਤ ਤੈਨੂੰ ਕੀ ਹੋ ਗਈ ਜਿਉਣਿਆ,
ਤੇ ਜਦੋਂ ਪੂਰਨ ਮਸੰਦ ਦਾ ਗੇਟ ਖੜਕਾਇਆ, ਖੁਲਵਾਇਆ, ਪੁੱਛਿਆ ਵੀ ਅੱਧੀ ਰਾਤ ਤੈਨੂੰ ਕੀ ਹੋ ਗਈ ਜਿਉਣਿਆ,
ਅੱਧੀ ਰਾਤ ਤੂੰ ਮੇਰਾ ਦਰਵਾਜ਼ਾ ਖੜਕਾਈ ਜਾ ਰਹੀ ਹੈ?
ਅੱਧੀ ਰਾਤ ਤੂੰ ਮੇਰਾ ਦਰਵਾਜ਼ਾ ਖੜਕਾਈ ਜਾ।
ਕਹਿੰਦਾ ਜੀ ਮੈਂ ਤੁਹਾਨੂੰ ਸੁਨੇਹਾ ਦੇਣ ਵਾਸਤੇ ਆਇਆ ਕਿ ਤੁਹਾਡਾ ਅਨੰਦਪੁਰ ਸਾਹਿਬ ਵਾਲਾ ਬੋਲੋ ਗੁਰੂ ਆਇਆ ਹੈ।
ਕਹਿੰਦਾ ਜੀ ਮੈਂ ਤੁਹਾਨੂੰ ਸੁਨੇਹਾ ਦੇਣ ਵਾਸਤੇ ਆਇਆ ਕਿ ਤੁਹਾਡਾ ਅਨੰਦਪੁਰ ਸਾਹਿਬ ਵਾਲਾ ਬੋਲੋ ਗੁਰੂ ਆਇਆ ਹੈ।
ਭਾਈ ਜਿਉਣੇ ਦੇ ਮੂੰਹ ਤੇ ਹੱਥ ਰੱਖ ਲਿਆ।
ਭਾਈ ਜਿਉਣੇ ਦੇ ਮੂੰਹ ਤੇ ਹੱਥ ਰੱਖ ਲਿਆ।
ਕਿਹਨੇ ਭਲਾ?
ਕਿਹਨੇ ਭਲਾ?
ਪੂਰਨ ਮਸੰਦ ਨੇ
ਪੂਰਨ ਮਸੰਦ ਨੇ
ਮੂੰਹ ਤੇ ਹੱਥ ਰੱਖ ਲਿਆ।
ਮੂੰਹ ਤੇ ਹੱਥ ਰੱਖ ਲਿਆ।
ਮੂੰਹ ਤੇ ਹੱਥ ਰੱਖਣ ਦਾ ਮਤਲਬ ਵੀ ਦੇਖੀ ਉੱਚੀ ਨਾ ਬੋਲ,
ਮੂੰਹ ਤੇ ਹੱਥ ਰੱਖਣ ਦਾ ਮਤਲਬ ਦੇਖੀ ਉੱਚੀ ਨਾ ਬੋਲ,
ਨਾਲੇ ਮਰੇਗਾ ਤੇ ਨਾਲੇ ਮਰਵਾਏਗਾ,
ਨਾਲੇ ਮਰੇਗਾ ਤੇ ਨਾਲੇ ਮਰਵਾਏਗਾ,
ਤੈਨੂੰ ਪਤਾ ਨਹੀਂ।
ਤੈਨੂੰ ਪਤਾ ਨਹੀਂ।
ਉਹ ਸਰਕਾਰ ਦਾ ਬਾਗੀ ਹੈ, ਸਰਕਾਰ ਦੇ ਨਾਲ ਮੱਥਾ ਲਾਇਆ ਵਾ ਉਹਨੇ।
ਉਹ ਸਰਕਾਰ ਦਾ ਬਾਗੀ ਹੈ, ਸਰਕਾਰ ਦੇ ਨਾਲ ਮੱਥਾ ਲਾਇਆ ਵਾ ਉਹਨੇ।
ਤੇ ਜੇ ਕਿਤੇ ਪਤਾ ਲੱਗ ਗਿਆ, ਨਾਲੇ ਤੂੰ ਮਾਰਿਆ ਜਾਏਗਾ ਤੇ ਨਾਲੇ ਬੋਲੋ ਮੈਂ ਮਾਰਿਆ ਜਾਣਾ।
ਜੇ ਕਿਤੇ ਪਤਾ ਲੱਗ ਗਿਆ, ਨਾਲੇ ਤੂੰ ਮਾਰਿਆ ਜਾਏਗਾ ਤੇ ਨਾਲੇ ਬੋਲੋ ਮੈਂ ਮਾਰਿਆ।
ਇਉਂ ਕਰ, ਜਾ ਕੇ ਕਹਿ ਦੇ ਅਨੰਦਪੁਰ ਸਾਹਿਬ ਵਾਲੇ ਗੁਰੂ ਨੂੰ ਵੀ ਪੂਰਨ ਮਸੰਦ ਤੇ ਬੋਲੋ ਘਰੇ ਹੀ ਨਹੀਂ ਹੈਗਾ।
ਇਉਂ ਕਰ, ਜਾ ਕੇ ਕਹਿ ਦੇ ਅਨੰਦਪੁਰ ਸਾਹਿਬ ਵਾਲੇ ਗੁਰੂ ਨੂੰ ਵੀ ਪੂਰਨ ਮਸੰਦ ਤੇ ਬੋਲੋ ਘਰੇ ਨਹੀਂ ਹੈਗਾ।
ਤੇ ਨਾਲ ਨਾਲ ਆਪਾਂ ਗੁਰਬਾਣੀ ਵੀ ਪੜ੍ਹ ਲਈਏ, ਗੁਰਬਾਣੀ ਦੀ ਵਿਚਾਰ ਵੀ ਕਰ ਲਈਏ।
ਤੇ ਨਾਲ ਨਾਲ ਆਪਾਂ ਗੁਰਬਾਣੀ ਵੀ ਪੜ੍ਹ ਲਈਏ, ਗੁਰਬਾਣੀ ਦੀ ਵਿਚਾਰ ਵੀ ਕਰ।
ਗੁਰੂ ਤੇਗ ਬਹਾਦਰ ਸਾਹਿਬ ਜੀ ਕੀ ਕਹਿੰਦੇ ਨੇ?
ਗੁਰੂ ਤੇਗ ਬਹਾਦਰ ਸਾਹਿਬ ਜੀ ਕੀ ਕਹਿੰਦੇ ਨੇ?
ਪ੍ਰੀਤਮ ਜਾਨ ਲੇਹੋ ਮਨ ਮਾਹੀ,
ਪ੍ਰੀਤਮ ਜਾਨ ਲੇਹੋ ਮਨ ਮਾਹੀ,
ਆਪਣੇ ਸੁਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ।
ਆਪਣੇ ਸੁਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ।
ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੁ ਦਿਸ ਘੇਰੈ।
ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੁ ਦਿਸ ਘੇਰੈ।
ਬਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨ ਆਵਤ ਨੇਰੈ।
ਬਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨ ਆਵਤ ਨੇਰੇ।
ਜਦੋਂ ਬਿਪਤਾ ਦੀ ਘੜੀ ਹੁੰਦੀ ਆ ਨਾ, ਦੁੱਖ ਦੀ ਘੜੀ ਹੁੰਦੀ ਹੈ, ਉਦੋਂ ਰਿਸ਼ਤੇਦਾਰ ਵੀ ਬਾਈਪਾਸ ਲੰਘਣ ਲੱਗ ਜਾਂਦੇ ਨੇ।
ਜਦੋਂ ਬਿਪਤਾ ਦੀ ਘੜੀ ਹੁੰਦੀ ਆ ਨਾ, ਦੁੱਖ ਦੀ ਘੜੀ ਹੁੰਦੀ ਹੈ, ਉਦੋਂ ਰਿਸ਼ਤੇਦਾਰ ਵੀ ਬਾਈਪਾਸ ਲੰਘਣ ਲੱਗ ਜਾਂਦੇ ਨੇ।
ਆਖੋ ਸਤਿਨਾਮ।
ਆਖੋ ਸਤਿਨਾਮ।
ਕਿਤੇ ਚਾਰ ਪੈਸੇ ਨਾ ਦੇਣੇ ਪੈ ਜਾਣ, ਕਿਤੇ ਮਦਦ ਨਾ ਕਰਨੀ ਪਵੇ, ਕਿਤੇ ਸੰਭਾਲਣਾ ਹੀ ਨਾ ਪੈ ਜਾਏ ਇਹ,
ਕਿਤੇ ਚਾਰ ਪੈਸੇ ਨਾ ਦੇਣੇ ਪੈ ਜਾਣ, ਕਿਤੇ ਮਦਦ ਨਾ ਕਰਨੀ ਪਵੇ, ਕਿਤੇ ਸੰਭਾਲਣਾ ਹੀ ਨਾ ਪੈ ਜਾਏ,
ਕਿਤੇ ਪੈਸੇ ਨਾ ਮੰਗ ਲਏ, ਬਾਈਪਾਸ ਲੰਘਣ ਲੱਗ ਜਾਂਦੇ ਨੇ।
ਕਿਤੇ ਪੈਸੇ ਨਾ ਮੰਗ ਲਏ, ਬਾਈਪਾਸ ਲੰਘਣ ਲੱਗ ਜਾਂਦੇ ਨੇ।
ਜੇ ਤੁਸੀਂ ਤਰੱਕੀ ਦੇ ਵਿੱਚੋਂ
ਜੇ ਤੁਸੀਂ ਤਰੱਕੀ ਦੇ ਵਿੱਚੋਂ
ਤੁਸੀਂ ਸੁੱਖ ਦਾ ਆਨੰਦ ਮਾਣਦੇ ਹੋ, ਤਾਂ ਦੂਰੋਂ ਦੂਰੋਂ ਰਿਸ਼ਤੇਦਾਰੀਆਂ ਤੁਹਾਡੇ ਨਾਲ ਪਾਉਣ ਲੱਗ ਜਾਣਗੇ।
ਤੁਸੀਂ ਸੁੱਖ ਦਾ ਆਨੰਦ ਮਾਣਦੇ ਹੋ, ਤਾਂ ਦੂਰੋਂ ਦੂਰੋਂ ਰਿਸ਼ਤੇਦਾਰੀਆਂ ਤੁਹਾਡੇ ਨਾਲ ਪਾਉਣ ਲੱਗ ਜਾਣ, ਦਾਦੇ ਪੜਦਾਦੇ ਵਾਲੀਆਂ ਰਿਸ਼ਤੇਦਾਰੀਆਂ ਕੱਢ ਲੈਣੀਆਂ ਤੁਹਾਡੇ ਨਾਲ।
ਦਾਦੇ ਪੜਦਾਦੇ ਵਾਲੀਆਂ ਰਿਸ਼ਤੇਦਾਰੀਆਂ ਕੱਢ ਲੈਣੀਆਂ ਤੁਹਾਡੇ ਨਾਲ। ਇਸੇ ਗੁਰੂ ਇਸੇ ਇਸੇ ਕਰਕੇ ਗੁਰੂ ਪਾਤਸ਼ਾਹ ਕਹਿੰਦੇ ਨੇ, ਸੁੱਖਾਂ ਦੇ ਸੰਗੀ ਤੇਰੇ ਸਾਰੇ ਨੇ, ਪਰ ਦੁੱਖਾਂ ਵਿੱਚ ਕੋਈ ਵਿਰਲਾ ਖੜਦਾ।
ਇਸੇ ਗੁਰੂ ਇਸੇ ਇਸੇ ਕਰਕੇ ਗੁਰੂ ਪਾਤਸ਼ਾਹ ਕਹਿੰਦੇ ਨੇ, ਸੁੱਖਾਂ ਦੇ ਸੰਗੀ ਤੇਰੇ ਸਾਰੇ ਨੇ, ਪਰ ਦੁੱਖਾਂ ਵਿੱਚ ਕੋਈ ਵਿਰਲਾ।
ਰਹੋ ਵਿਚਾਰ।
ਰਹੋ ਵਿਚਾਰ।
ਪੂਰਨ ਮਸੰਦ ਨੇ ਕਿਹਾ ਵੀ ਕਹਿੰਦੇ ਉਹ ਤੇ ਘਰੇ ਨਹੀਂ ਹੈਗਾ, ਗਿਆ ਵਾ ਕਿਸੇ ਪਾਸੇ।
ਪੂਰਨ ਮਸੰਦ ਨੇ ਕਿਹਾ ਵੀ ਕਹਿੰਦੇ ਉਹ ਤੇ ਘਰੇ ਨਹੀਂ ਹੈਗਾ, ਗਿਆ ਵਾ ਕਿਸੇ ਪਾਸੇ।
ਹੁਣ ਗੁਰਮੁਖ ਪਿਆਰਿਓ, ਭਾਈ ਜਿਉਣਾ ਚੜ੍ਹਿਆ ਤੇ ਬੜੇ ਚਾਅ ਦੇ ਨਾਲ ਸੀਗਾ,
ਗੁਰਮੁਖ ਪਿਆਰਿਓ, ਭਾਈ ਜਿਉਣਾ ਚੜ੍ਹਿਆ ਤੇ ਬੜੇ ਚਾਅ ਦੇ ਨਾਲ ਸੀਗਾ,
ਜਲਦੀ ਜਲਦੀ ਗਿਆ ਵੀ ਜਾ ਕੇ ਫਟਾਫਟ ਮੈਂ ਦੱਸਾਂ ਜਾ ਕੇ ਵੀ ਉਹਨੂੰ ਕਿੰਨਾ ਚਾਅ ਚੜ੍ਹੇਗਾ ਵੀ ਮੇਰਾ ਗੁਰੂ ਆਇਆ ਹੈ।
ਜਲਦੀ ਜਲਦੀ ਗਿਆ ਵੀ ਜਾ ਕੇ ਫਟਾਫਟ ਮੈਂ ਦੱਸਾਂ ਜਾ ਕੇ ਵੀ ਉਹਨੂੰ ਕਿੰਨਾ ਚਾਅ ਚੜ੍ਹੇਗਾ ਵੀ ਮੇਰਾ ਗੁਰੂ ਆਇਆ।
ਪਰ ਪੂਰਨ ਮਸੰਦ ਨੂੰ ਪੂਰਨ ਮਸੰਦ ਇਹ ਗੱਲ ਕਹਿ ਕੇ ਆਪਣੇ ਕਮਰੇ 'ਚ ਵੜ ਗਿਆ ਤੇ ਭਾਈ ਜਿਉਣਾ ਜਿਹੜੀਆਂ ਪੌੜੀਆਂ ਚੜ੍ਹਿਆ ਸੀ ਉਹ ਪੌੜੀਆਂ ਮਸਾਂ ਉਤਰਿਆ।
ਪਰ ਪੂਰਨ ਮਸੰਦ ਨੂੰ ਪੂਰਨ ਮਸੰਦ ਇਹ ਗੱਲ ਕਹਿ ਕੇ ਆਪਣੇ ਕਮਰੇ 'ਚ ਵੜ ਗਿਆ ਤੇ ਭਾਈ ਜਿਉਣਾ ਜਿਹੜੀਆਂ ਪੌੜੀਆਂ ਚੜ੍ਹਿਆ ਸੀ ਉਹ ਪੌੜੀਆਂ ਮਸਾਂ ਉਤਰਿਆ।
ਆ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ ਖੜ ਗਿਆ।
ਆ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ, ਪਾਤਸ਼ਾਹ
ਪਾਤਸ਼ਾਹ, ਕੀ ਜਵਾਬ ਦੇਵਾਂ ਤੈਨੂੰ, ਕੀ ਕਵਾਂ
ਕੀ ਜਵਾਬ ਦੇਵਾਂ ਤੈਨੂੰ, ਕੀ ਕਵਾਂ
ਵੀ ਤੇਰੇ ਸਿੱਖ ਨੇ ਤੇ ਇਹ ਕਹਿ ਦਿੱਤਾ ਵੀ ਕਹਿ ਦੇ ਗੁਰੂ ਨੂੰ ਵੀ ਘਰੇ ਹੀ ਨਹੀਂ ਉਹ ਤਾਂ।
ਵੀ ਤੇਰੇ ਸਿੱਖ ਨੇ ਤੇ ਇਹ ਕਹਿ ਦਿੱਤਾ ਵੀ ਕਹਿ ਦੇ ਗੁਰੂ ਨੂੰ ਵੀ ਘਰੇ ਹੀ ਨਹੀਂ ਉਹ ਤਾਂ।
ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਜਿਉਣਿਆ ਟਿਕੀ ਰਾਤ ਹੈ, ਟਿਕੀ ਰਾਤ ਦੇ ਵਿੱਚ ਇੱਕ ਇੱਕ ਕੱਲੀ ਕੱਲੀ ਗੱਲ ਸੁਣਾਈ ਦਿੰਦੀ ਹੈ।
ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਜਿਉਣਿਆ ਟਿਕੀ ਰਾਤ ਹੈ, ਟਿਕੀ ਰਾਤ ਦੇ ਵਿੱਚ ਇੱਕ ਇੱਕ ਕੱਲੀ ਕੱਲੀ ਗੱਲ ਸੁਣਾਈ ਦਿੰਦੀ ਹੈ।
ਮੈਂ ਪੂਰਨ ਦੀ ਕੱਲੀ ਕੱਲੀ ਗੱਲ ਸੁਣ ਲਈ ਹੈ ਤੇ ਕੋਈ ਗੱਲ ਨਹੀਂ, ਜੇ ਉਹਨੇ ਮੈਥੋਂ ਮੁੱਖ ਮੋੜ ਲਿਆ ਹੈ ਮੋੜ ਲੈਣ ਦੇ, ਪਰ ਉਹਦੇ ਲਈ ਮੇਰੇ ਕੋਲ ਹਜੇ ਵੀ ਦਰਵਾਜ਼ੇ ਖੁੱਲ੍ਹੇ ਨੇ।
ਮੈਂ ਪੂਰਨ ਦੀ ਕੱਲੀ ਕੱਲੀ ਗੱਲ ਸੁਣ ਲਈ ਹੈ ਤੇ ਕੋਈ ਗੱਲ ਨਹੀਂ, ਜੇ ਉਹਨੇ ਮੈਥੋਂ ਮੁੱਖ ਮੋੜ ਲਿਆ ਮੋੜ ਲੈਣ ਦੇ, ਪਰ ਉਹਦੇ ਲਈ ਮੇਰੇ ਕੋਲ ਹਜੇ ਵੀ ਦਰਵਾਜ਼ੇ ਖੁੱਲ੍ਹੇ ਨੇ।
ਆਖੋ ਸਤਿਨਾਮ।
ਆਖੋ ਸਤਿਨਾਮ।
ਕਦੇ ਗੁਰੂ ਦਰਵਾਜ਼ੇ ਬੰਦ ਨਹੀਂ ਕਰਦਾ, ਪੁੱਤ ਕੁਪੁੱਤ ਹੋ ਸਕਦੇ ਨੇ,
ਗੁਰੂ ਦਰਵਾਜ਼ੇ ਬੰਦ ਨਹੀਂ ਕਰਦਾ, ਪੁੱਤ ਪੁੱਤ ਹੋ ਸਕਦੇ ਨੇ,
ਮਾਂ ਬਾਪ ਮਾਂ ਬਾਪ ਹੀ ਰਹਿੰਦੇ ਨੇ।
ਮਾਂ ਬਾਪ ਮਾਂ ਬਾਪ ਹੀ ਰਹਿੰਦੇ ਨੇ।
ਪੁੱਤ ਜਿੰਨਾ ਮਰਜ਼ੀ ਨਸ਼ੇੜੀ ਹੋਵੇ,
ਪੁੱਤ ਜਿੰਨਾ ਮਰਜ਼ੀ ਨਸ਼ੇੜੀ ਹੋਵੇ,
ਵੈਲੀ ਹੋਵੇ, ਅਤਿਆਚਾਰੀ ਹੋਵੇ, ਮਾਂ ਤੇ ਫਿਰ ਵੀ ਬੂਹਾ ਖੋਲ੍ਹ ਖੋਲ੍ਹ ਕੇ ਉਡੀਕਦੀ ਹੈ ਵੀ ਅੱਧੀ ਰਾਤ ਘਰੇ ਵੜੇਗਾ।
ਵੈਲੀ ਹੋਵੇ, ਅਤਿਆਚਾਰੀ ਹੋਵੇ, ਮਾਂ ਤੇ ਫਿਰ ਵੀ ਬੂਹਾ ਖੋਲ੍ਹ ਖੋਲ੍ਹ ਕੇ ਉਡੀਕਦੀ ਹੈ ਵੀ ਅੱਧੀ ਰਾਤ ਘਰੇ ਵੜੇ।
ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਇਹਨੇ ਬੂਹਾ ਬੰਦ ਕਰ ਲਿਆ ਪਰ ਮੇਰੇ ਬੂਹੇ ਖੁੱਲ੍ਹੇ ਨੇ।
ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਇਹਨੇ ਬੂਹਾ ਬੰਦ ਕਰ ਲਿਆ ਪਰ ਮੇਰੇ ਬੂਹੇ ਖੁੱਲ੍ਹੇ ਨੇ।
ਤੇ ਭਾਈ ਜਿਉਣਾ ਕਹਿੰਦਾ, ਸਤਿਗੁਰੂ ਸੱਚੇ ਪਾਤਸ਼ਾਹ, ਮੈਂ ਗਰੀਬ ਜਿਹਾ ਸਿੱਖ ਹਾਂ, ਮੇਰੇ ਕੋਲੇ ਕੋਈ ਬਹੁਤਾ ਪ੍ਰਬੰਧ ਨਹੀਂ ਹੈ, ਕੋਈ ਸੋਹਣਾ ਘਰ ਨਹੀਂ, ਸੋਹਣਾ ਬਿਸਤਰਾ ਨਹੀਂ ਹੈ, ਅੱਤ ਦੀ ਗਰੀਬੀ ਹੈ, ਮੈਂ ਤੇਰੀ ਕੋਈ ਬਹੁਤੀ ਸੇਵਾ ਨਹੀਂ ਕਰ ਸਕਦਾ, ਪਰ ਆਹ ਮੇਰੇ ਕੋਲੇ ਇੱਕ ਅੰਗੀਠੀ ਹੈ,
ਭਾਈ ਜਿਉਣਾ ਕਹਿੰਦਾ, ਸਤਿਗੁਰੂ ਸੱਚੇ ਪਾਤਸ਼ਾਹ, ਮੈਂ ਗਰੀਬ ਜਿਹਾ ਸਿੱਖ ਹਾਂ, ਮੇਰੇ ਕੋਲੇ ਕੋਈ ਬਹੁਤਾ ਪ੍ਰਬੰਧ ਨਹੀਂ ਹੈ, ਕੋਈ ਸੋਹਣਾ ਘਰ ਨਹੀਂ, ਸੋਹਣਾ ਬਿਸਤਰਾ ਨਹੀਂ ਹੈ, ਅੱਤ ਦੀ ਗਰੀਬੀ ਹੈ, ਮੈਂ ਤੇਰੀ ਕੋਈ ਬਹੁਤੀ ਸੇਵਾ ਨਹੀਂ ਕਰ ਸਕਦਾ, ਪਰ ਆਹ ਮੇਰੇ ਕੋਲ ਇੱਕ ਅੰਗੀਠੀ ਹੈ,
ਕੁੱਜੇ ਦੀ ਬਣਾਈ ਵੀ ਉਹ ਅੰਗੀਠੀ ਹੈ, ਉਹਦੇ ਵਿੱਚ ਕੁਝ ਅੱਗ ਬਾਲੀ ਹੈ,
ਕੁੱਜੇ ਦੀ ਬਣਾਈ ਵੀ ਉਹ ਅੰਗੀਠੀ ਹੈ, ਉਹਦੇ ਵਿੱਚ ਕੁਝ ਅੱਗ ਬਾਲੀ ਹੈ,
ਲੱਕੜਾਂ ਧਰੀਆਂ ਨੇ ਛੋਟੀਆਂ ਛੋਟੀਆਂ, ਅੱਗ ਬਾਲ ਕੇ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਫੜਾ ਦਿੱਤੀ।
ਲੱਕੜਾਂ ਧਰੀਆਂ ਨੇ ਛੋਟੀਆਂ ਛੋਟੀਆਂ, ਅੱਗ ਬਾਲ ਕੇ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਫੜਾ ਦਿੱਤੀ।
ਕਹਿੰਦੇ ਲੈ ਕਲਗੀਆਂ ਵਾਲਿਆ, ਜਿੱਥੋਂ ਤੱਕ ਇਹਨੇ ਸਹਾਰਾ ਦਿੱਤਾ ਲੈ ਲਈ, ਛੇਕਦਾ ਜਾਈਂ।
ਲੈ ਕਲਗੀਆਂ ਵਾਲਿਆ, ਜਿੱਥੋਂ ਤੱਕ ਇਹਨੇ ਸਹਾਰਾ ਦਿੱਤਾ ਲੈ ਲਈ, ਛੇਕਦਾ ਜਾਏ।
ਉਹੀ ਹਾਂਡੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਸਰ੍ਹਾਣਾ ਲਾ ਕੇ ਸੌਂਦੇ ਨੇ।
ਉਹੀ ਹਾਂਡੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਸਰ੍ਹਾਣਾ ਲਾ ਕੇ ਸੌਂਦੇ ਨੇ।
ਬਹੁਤੇ ਤੇ ਕਹਿੰਦੇ ਨਾ ਟਿੰਡ ਦਾ ਸਰ੍ਹਾਣਾ ਲਾਇਆ।
ਬਹੁਤੇ ਤੇ ਕਹਿੰਦੇ ਨਾ ਟਿੰਡ ਦਾ ਸਰ੍ਹਾਣਾ ਲਾਇਆ।
ਨਹੀਂ ਨਹੀਂ,
ਨਹੀਂ ਨਹੀਂ,
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਾਈ ਜਿਉਣੇ ਦੀ ਦਿੱਤੀ ਹੋਈ ਅਮਾਨਤ,
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਾਈ ਜਿਉਣੇ ਦੀ ਦਿੱਤੀ ਹੋਈ ਅਮਾਨਤ,
ਦਿੱਤੀ ਹੋਈ ਉਹ ਨਿਸ਼ਾਨੀ ਨੂੰ ਸੰਭਾਲ ਕੇ ਰੱਖਿਆ, ਡੇਗਿਆ ਨਹੀਂ ਹੈ।
ਦਿੱਤੀ ਹੋਈ ਉਹ ਨਿਸ਼ਾਨੀ ਨੂੰ ਸੰਭਾਲ ਕੇ ਰੱਖਿਆ, ਡੇਗਿਆ ਨਹੀਂ ਹੈ, ਸਿਰ ਰੱਖ ਲਿਆ ਮੇਰੇ ਪਾਤਸ਼ਾਹ ਜੀ।
ਸਿਰ ਰੱਖ ਲਿਆ ਮੇਰੇ ਪਾਤਸ਼ਾਹ ਜੀ ਨੇ। ਆਪਣਾ ਸਿਰ ਰੱਖ ਕੇ, ਸੀਸ ਰੱਖ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ
ਆਪਣਾ ਸਿਰ ਰੱਖ ਕੇ, ਸੀਸ ਰੱਖ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ
ਕੁਦਰਤ ਦੀ ਗੋਦ ਦੇ ਵਿੱਚ ਆਨੰਦ ਮਾਣਿਆ, ਨੀਂਦ ਲਈ।
ਕੁਦਰਤ ਦੀ ਗੋਦ ਦੇ ਵਿੱਚ ਆਨੰਦ ਮਾਣਿਆ, ਨੀਂਦ।